ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ideas channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਪੂਰੇ ਵਧੀਆ ਠੀਕ ਠਾਕ ਆ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਬਹੁਤ ਹੀ ਸਪੈਸ਼ਲ ਤੇ ਧਮਾਕੇਦਾਰ ਵੀਡੀਓ ਆ। ਤੇ ਉਹ ਵੀਡੀਓ ਹੈਗੀ ਜੀ ਆਪਣੀ, ਮਤਲਬ ਕਿ ਜਿਵੇਂ ਹੁਣ ਲਾਈਟ ਚਲੀ ਜਾਂਦੀ ਆ ਹਨਾ, ਤੇ ਕਈ ਵਾਰ ਘੜਾ ਵੀ ਨਹੀਂ ਹੁੰਦਾ ਹੈਗਾ, ਪਾਣੀ ਠੰਡਾ ਮਤਲਬ ਕਿ ਆਪਾਂ ਨੂੰ ਕਰਨਾ ਔਖਾ ਹੋ ਜਾਂਦਾ। ਕਈ ਵਾਰ ਬੱਚੇ ਪਾਣੀ ਪੀ ਲੈਂਦੇ ਤੇ ਬੋਤਲਾਂ ਭਰਦੇ ਨਹੀਂ ਹੈਗੇ ਤੇ ਆਪਾਂ ਨੂੰ ਠੰਡਾ ਪਾਣੀ ਚਾਹੀਦਾ ਹੁੰਦਾ। ਉਹ ਆਪਾਂ ਜਿਹੜਾ ਪਾਣੀ ਪੀਣ ਵਾਸਤੇ ਠੰਡਾ ਕਰਨਾ, ਸਿਰਫ ਦੋ ਮਿੰਟਾਂ ਦੇ ਵਿੱਚ ਠੰਡਾ ਕਰਾਂਗੇ। ਉਹ ਵੀ ਕਿਸ ਦੀ ਮਦਦ ਨਾਲ? ਇੱਕ ਸਰਾਣੇ ਕਵਰ ਦੀ। ਜਿਹੜਾ ਸਰਾਣੇ ਦਾ ਕਵਰ ਹੁੰਦਾ, ਪਿੱਲੋ ਦਾ ਕਵਰ, ਉਹਦੇ ਨਾਲ ਆਪਾਂ ਪਾਣੀ ਠੰਡਾ ਕਰਾਂਗੇ। ਕਿਸ ਤਰੀਕੇ ਨਾਲ ਕਰਾਂਗੇ, ਤੇ ਚਲੋ ਜੀ ਸਟਾਰਟ ਕਰਦੇ ਆਪਾਂ ਵੀਡੀਓ। ਲੋ ਜੀ, ਪਾਣੀ ਠੰਡਾ ਕਰਨ ਵਾਸਤੇ ਆਪਾਂ ਨੂੰ ਚਾਹੀਦੀ ਇੱਕ ਬੋਤਲ। ਬੋਤਲ ਦੇ ਵਿੱਚ ਆਪਾਂ ਨੇ ਪਾਣੀ ਪੂਰਾ ਪਾ ਲਿਆ, ਟੂਟੀ ਦਾ ਪਾਣੀ ਪਾਇਆ, ਠੀਕ ਹੈ, ਮਤਲਬ ਕਿ ਮੋਟਰ ਵਗੈਰਾ ਨਹੀਂ ਚਲਾ ਕੇ ਪਾਇਆ, ਇਦਾਂ ਹੀ ਪਾਇਆ, ਠੀਕ ਹੈ। ਲੋ ਜੀ, ਇਹ ਹੋ ਗਿਆ ਜੀ ਆਪਣਾ ਪਿੱਲੋ ਕਵਰ। ਦੇਖੋ ਜੀ, ਇਹਨੂੰ ਆਪਾਂ ਸਾਰੇ ਨੂੰ ਗਿੱਲਾ ਕਰ ਲਿਆ, ਇਹਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਲਿਆ, ਠੀਕ ਹੈ ਜੀ, ਪਿੱਲੋ ਕਵਰ ਨੂੰ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹ ਪਿੱਲੋ ਕਵਰ ਹੈ ਜੀ, ਇਦਾਂ ਸਿੱਧਾ ਪਾਸਾ ਕਰਕੇ ਇਹਦੇ ਵਿੱਚ ਜਿਹੜੀ ਆਪਾਂ ਇਹ ਬੋਤਲ ਹੈ ਇਦਾਂ ਆਪਾਂ ਇਹਦੇ ਵਿੱਚ ਪਾ ਲਵਾਂਗੇ। ਲੋ ਜੀ, ਹੁਣ ਇਹਨੂੰ ਜਿਹੜਾ ਆਪਣਾ ਇਹ ਪਿੱਲੋ ਕਵਰ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਇਦਾਂ ਬੋਤਲ ਨੂੰ ਲਪੇਟਾਂਗੇ। ਲੋ ਜੀ, ਹੁਣ ਇਹ ਆਪਾਂ ਬੋਤਲ ਚੰਗੀ ਤਰ੍ਹਾਂ ਲਪੇਟ ਲਈ ਆ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੇ ਇਹ ਬੋਤਲ ਆ ਇਹ ਆਪਾਂ ਕਿੱਥੇ ਰੱਖਣੀ ਆ? ਇਹ ਜਿਹੜਾ ਆਪਣਾ ਬਰਫ਼ ਵਾਲਾ ਖਾਨਾ ਹੈ ਜੀ, ਉਹਦੇ ਵਿੱਚ ਇਹਨੂੰ ਆਪਾਂ ਦੋ ਮਿੰਟ ਵਾਸਤੇ ਇਦਾਂ ਹੀ ਰੱਖ ਦੇਵਾਂਗੇ ਤੇ ਫੇਰ ਤੁਹਾਨੂੰ ਉਦੋਂ ਬਾਅਦ ਚ। ਲੋ ਜੀ, ਆਪਾਂ ਨੇ ਜਿਹੜੀ ਇਹ ਬੋਤਲ ਹੈ ਬਰਫ਼ ਵਾਲੇ ਕੋਲਿਆਂ ਉੱਤੇ ਇਦਾਂ ਰੱਖ ਦੇਣੀ ਹੈ, ਠੀਕ ਹੈ ਜੀ। ਇਹਨੂੰ ਦੋ ਮਿੰਟ ਬਾਅਦ ਤੁਹਾਨੂੰ ਹੁਣ ਇਹ ਫਰਿੱਜ 'ਚੋਂ ਆਪਾਂ ਕੱਢ ਕੇ ਦਿਖਾਉਂਦੇ ਆ ਇਹ ਵੀ ਆਪਣਾ ਪਾਣੀ ਕਿੰਨਾ ਕੁ ਠੰਡਾ ਹੋ ਗਿਆ। ਸਿਰਫ ਦੋ ਮਿੰਟਾਂ ਦੇ ਵਿੱਚ ਆਪਣਾ ਪਾਣੀ ਬਿਲਕੁਲ ਠੰਡਾ ਹੋ ਜਾਊਗਾ। ਲਓ ਜੀ, ਦੋ ਮਿੰਟ ਹੋ ਗਏ ਨੇ ਤੇ ਪਾਣੀ ਹੁਣ ਤੁਹਾਨੂੰ ਕੱਢ ਕੇ ਦਿਖਾਉਂਦੇ ਆਪਾਂ ਸਰਾਣੇ ਪਿੱਲੋ ਕਵਰ 'ਚੋਂ। ਸਿਰਫ ਦੋ ਮਿੰਟ ਹੀ ਲੱਗੇ ਨੇ ਪਾਣੀ ਠੰਡਾ ਕਰਨ ਨੂੰ। ਲਓ ਜੀ, ਇਹਦੇ ਵਿੱਚ ਤੁਹਾਨੂੰ ਹੁਣ ਬੋਤਲ ਕੱਢ ਕੇ ਦਿਖਾਉਂਦੇ ਆ। ਲਓ ਜੀ, ਦੇਖੋ ਜੀ, ਆਪਣਾ ਪਾਣੀ ਬਿਲਕੁਲ ਠੰਡਾ ਹੋ ਚੁੱਕਿਆ ਤੇ ਮਤਲਬ ਕਿ ਹੁਣ ਆਪਾਂ ਨੂੰ ਇਦਾਂ ਨਹੀਂ ਹੈਗਾ ਵੀ ਪਾਣੀ ਦੀ ਮਤਲਬ ਕਿ ਉਡੀਕ ਕਰਨੀ ਪਊ ਅੱਧਾ ਘੰਟਾ ਫਰਿੱਜ 'ਚ ਬੋਤਲਾਂ ਜਾਂ ਪੰਦਰਾਂ ਵੀਹ ਮਿੰਟ ਲਾ ਕੇ ਰੱਖਣੀਆਂ ਪੈਣਗੀਆਂ। ਸਿਰਫ ਦੋ ਮਿੰਟਾਂ ਦੇ ਵਿੱਚ ਜਿਹੜਾ ਆਪਣਾ ਪਾਣੀ ਹੈ ਬਿਲਕੁਲ ਠੰਡਾ ਹੋ ਜਾਊਗਾ।
ਤੇ ਪਾਣੀ ਪੀਣ ਦੇ ਲਾਇਕ ਹੋ ਗਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਆ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।